ਗੋਵੀਨਾ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋੜੀ ਦਾ ਤਿਆਰ ਬਣਾ ਰਹੀ ਆਪਣੇ ਵਿਸਤਾਰਾਂ ਦੇ ਨਾਲ ਕਿ ਗਵੰਡੀ ਆ ਵਿਕਾਸ ਤੇ ਇਹ ਵੀ ਉੱਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬ ਕਰਾ ਕੇ ਪੀਤੀ ਆ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ ਸਾਰੀ ਕਲੀ ਨੇ ਦਸਾਉਂਦੀ ਕਰਨ ਦੇ ਮਾਰਦੇ ਆ ਆਪਣੇ ਰੈਫਰਿਜਰੇਟਰ ਮੁੰਡੇ ਦਾ ਫੋਨ ਕਰੰਦੇ ਆ ਆ ਕੇ ਬਚਾ ਲੋ ਬਚਾ ਲੋ ਜਿੰਨੇ ਦੇਉਣੀ ਇਹ ਕੰਮ ਤੋਂ ਆਏ ਤੋ ਨਹੀਂ ਤੇਨੂੰ ਮਾਰ ਦੇ ਦੁੱਤੀ ਕੇ ਘਰ ਕਲੀ ਰਹਿਣੀ ਆ ਮਾਰਦਾ ਜਨਾ ਨਾ ਆਉਂਦਾ ਮਾਰੋ ਉਹ ਆਹ ਉਹ ਆਹ ਬੰਦੇ ਨਹੀਂ ਆਉਂਦੇ ਆਹ ਬੰਦੇ ਬੋਲਦੇ ਜਰਾਂ ਨੂੰ ਸਾਫਨੇ ਚੁਣੇ ਕਰ ਰਹਿ ਜਾਣ ਕੇ ਵੀ ਜਾਨ ਕੇ ਹੋ ਗਿਆ ਸਰਪਾਲ ਜੀ ਤੋਨਾ ਸਾਹਿਬ ਟ੍ਰਸਟ ਵਾਈਸ ਚੇਰਮੈਨ ਨੈਸ਼ਨ ਇਹ ਬੜੀ ਦੁੱਖ ਦੀ ਘੜੀ ਹੈ ਜੀ ਉਹਨਾਂ ਦਾ ਜਵਾਨ ਬੱਚਾ ਚਲੇ ਗਿਆ 22 ਸਾਲ ਦਾ ਬੱਚਾ ਸੀਗਾ ਬਹੁਤ ਜ਼ਿਆਦਾ ਸਾਡਾ ਹਿਰਦੇ ਬਲੁੰਧਿਆ ਗਿਆ ਜੀ ਅਸੀਂ ਮਹੱਲੇ ਦੇ ਲੋਕ ਆ ਅਸੀਂ ਵਸਨੀਕ ਆ ਇਸ ਮਹੱਲੇ ਦੇ ਕੋਈ ਵੀ ਐਪਨਿੰਗ ਹੁੰਦੀ ਆ ਸਾਨੂੰ ਬਹੁਤ ਦੁੱਖ ਲੱਗਦਾ ਆ ਇਹ ਬਹੁਤ ਵੱਡਾ ਨੁਕਸਾਨ ਹੋਇਆ ਇੱਕ ਵਿੱਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ ਇਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ ਕੋਈ ਕੁਦਰਤ ਵੱਲੋਂ ਹੋਇਆ ਪਹਾਣਾ ਵਾਪਰਿਆ ਹੋਵੇ ਤਾਂ ਉਹ ਤਾਂ ਬਰਦਾਸ਼ਤ ਕੀਤਾ ਜਾਂਦਾ ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ ਇਹ ਨਹੀਂ ਪਹਾਣਾ ਬਰਦਾਸ਼ਤ ਹੁੰਦਾ ਜੀ ਦੇਖੋ ਰੰਸ਼ਤਾ ਹੁੰਦੀਆਂ ਆ ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ ਕੋਈ ਪੈਸੇ ਕਰਕੇ ਕਿਸੇ ਦਾ ਜੀ ਲੈ ਲੈਣਾ ਇਹ ਬਹੁਤ ਔਖਾ ਕੰਮ ਆ ਜੀ ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ ਇਹ ਪ੍ਰਾਪਰਟੀ ਜਿਹੜੀ ਆ ਨਾ ਇਹ ਜਗ੍ਹਾ ਲਾਲਚ ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ ਦੁਨੀਆ ਨਛੇਨਾ ਬਰਬਾਦ ਕਰਤੀ ਆ ਜੀ ਬਸ ਇਹ ਆ ਜੀ ਇਨਸਾਫ ਚਾਹੀਦਾ ਪ੍ਰਸ਼ਾਸਨ ਇਨਸਾਫ ਕਰੇ ਤੋਨਾ ਸਾਹਿਬ ਬਸ ਦੇਖੋ ਜੀ ਇਹ ਰੰਜਸ਼ ਰਾਏ ਇਹਨਾਂ ਦੀਆਂ ਪ੍ਰਾਪਰਟੀ ਦੀਆਂ ਬੜੀਆਂ ਪੁਰਾਣੀਆਂ ਜੀ 30000 ਲੈਣਾ ਦੇਣਾ ਲੈਣਾ ਇਹ ਤਾਂ ਬਣਿਆ ਸੀਗਾ ਜੀ ਇੱਕ ਬੇਟੇ ਨੂੰ ਲੈ ਜਾਣਾ ਇਹ ਤਾਂ ਪ੍ਰਸ਼ਾਸਨ ਦੀ ਇਨਕੁਆਰੀ ਹੈ ਜੀ ਪ੍ਰਸ਼ਾਸਨ ਨਿਆਂ ਦੇਵਾਵੇ ਇਹ ਪ੍ਰਸ਼ਾਸਨ ਕੋ ਬੇਨਤੀ ਕਰਦੇ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦਵਾਵੇ ਓਕੇ ਕੱਲ ਮਿੱਕੀ ਅੱਜ ਅਸੀਂ ਨਵੀਂ ਵਾਦੀ ਕਰਮਪੁਰੇ ਵਿਮਲਲੀ ਵਿੱਚ ਆਏ ਹਾਂ ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੂਠੀ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ਤੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ ਕਿ ਲਗਭਗ ਮੌਕੇ ਤੇ ਹੀ ਮੌਤ ਹੋ ਗਈ ਹਸਪੀਟਲ ਵੀ ਲੈ ਕੇ ਗਏ ਜਿਹਨਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ ਲੇਕਿਨ ਮਹੱਲੇ ਵਿੱਚ ਤੁਸੀਂ ਪਤਾ ਕੀਤਾ ਜੋ ਡੀਪੂ ਵਾਲਾ ਪਰਸਨ ਹੈ ਬਾਲਮੀਕੀ ਮੰਦਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ ਆਮ ਪਬਲਿਕ ਦੀ ਨੋ ਐਂਟਰੀ ਗਲੀ ਦੇ ਉੱਤੇ ਵੀ ਉਹਨਾਂ ਛੱਤ ਕੇ ਛੱਤ ਪਾਈ ਹੋਈ ਆ ਨੋ ਰਜਿਸਟਰੀ ਨੋ ਡਾਕੂਮੈਂਟ ਹਮੇਸ਼ਾ ਹਰ ਬੰਦੇ ਨੂੰ ਧੱਕਾ ਹੀ ਕਰਦਾ ਹੈ ਮੈਂ ਤੇ ਜੋ ਸੁਣਿਆ ਕਿ ਆ ਕਿ 30000 ਦੇ ਕੇ ਉਹਦਾ 3 ਲੱਖ ਬਣਾ ਲਿੰਦਾ ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ ਫਿਰ ਤੱਕੇ ਛਹੀ ਨਾ ਮੀ ਛਹੀ ਤੱਕਾ ਹੀ ਕਰੀ ਜਾਂਦਾ ਹੈ ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਹਿੰਮੀ ਜੇ ਲਈ ਤਿੰਨ ਤੋਂ ਉਹਦਾ ਅਪਰਚਾ ਕੀਤਾ ਜਾਵੇ ਤੇ ਦੋਸੀਆਂ ਨੂੰ ਰੈਸਟ ਕੀਤਾ ਜਾਵੇ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ ਫਿਰ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ डीएसपी ਨੂੰ ਅਦਾਸੀ ਆਪਾ ਕੀਤਾ ਜਾਵੇਗਾ ਕਿਉਂ ਨਹੀਂ ਉਹਨਾਂ ਨੇ 302 ਦਾ ਪਰਚਾ ਕੀਤਾ ਮੈਂ ਐਸਐਚਓ ਨਾਲ ਗੱਲ ਕੀਤੀ ਉਹਨੇ ਕਿ ਛੱਕਿਆ ਜੇ ਛੱਕ ਹੈ ਤੇ 302 ਦਾ ਪਰਚਾ ਕਰੇ ਫਿਰ ਡਾਟਗੇਰ ਦੇ ਬਾਕੀ ਪੋਸਟਮਾਨ ਤੇ ਜੋਰ ਪੋੜੇ ਫਿਰ ਅਗਲੀ ਗੱਲ ਹੈ ਹੁਣ ਪਰਚਾ ਐਫਆਈਆ ਦਰਕਰ ਅਰੈਸਟ ਕਰੇ ਉਹਨਾਂ ਨੂੰ ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ ਉਹਨਾਂ ਦੇ ਸੰਸਕਾਰ ਨਹੀਂ ਕੀਤਾ ਜਾਵੇਗਾ ਧੰਨਵਾਦ ਕੱਲ ਜੀ ਲੋੜੀ ਦਾ ਇਹਾਰ ਸੀਗਾ ਇੱਕ ਬੋਬੀ ਨਾਂ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋੜੀ ਦਾ ਤਿਆਰ ਬਣਾ ਰਿਹਾ ਸੀ ਆਪਣੇ ਰਿਸ਼ਤਾਰਾਂ ਦੇ ਨਾਲ ਇਹ ਗਵੰਡੀ ਆ ਵਿਕਾਸ ਤੇ ਇਹ ਵੀ ਉੱਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬਗਾਰਾਂ ਤੇ ਪੀਤੀ ਆ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ ਸਿਰ ਉਮਰ ਇਹਦੀ ਕਿੰਨੀ ਸੀ ਕਿ ਪਤਾ ਲੱਗਾ ਇਹਦੀ 27 ਸਾਲ ਹੋਰ ਆ ਜੀ ਕੁਵਾਰਾ ਜੀ ਵਗੈਰਾ ਕੋਈ ਪਤਾ ਲੱਗਾ ਨਹੀਂ ਇਹਨਾਂ ਨੂੰ ਪਤਾ ਪੁਰਾਣੀ ਇਹਨਾਂ ਦਾ ਰੰਜੀ ਸੀ ਪੁਰਾਣੀ ਰੰਜੀ ਤੇ ਕਹਿੰਦੇ ਜਗ੍ਹਾ ਦੀ ਸੀ ਪਹਿਲਾਂ ਅੱਛਾ ਜੀ ਕੋ ਡੇਢ ਸਾਲ ਪਹਿਲਾਂ ਚੱਲਦੀ ਸੀਗੀ ਉਹ ਉਹਨਾਂ ਦਾ ਰਾਈ ਨਾਮ ਉਹ ਚੁੱਕਾ ਹੁਣ ਨਵੀਂ ਰੰਜੀ ਸ਼ਿਤਾਣੇ ਸਰ ਨੂੰ ਬੰਦੇ ਜਿਹੜਾ ਪਤਾ ਪੜ੍ਹੇਗੇ ਕਿ ਨਹੀਂ ਬੰਦੇ ਜੀ ਇੱਕ ਫੜਿਆ ਵਾ ਦੂਜਾ ਘਰੋਂ ਫਰਾਰ ਬਿਲਕੁਲ ਜੀ ਇਹਦੇ ਤੇ ਰੇਡ ਕਰਨੇ ਆ